ਇਹ ਤਸਵੀਰਾਂ ਜੋ ਤੁਸੀਂ ਏਵਨ ਪੰਜਾਬੀ ਟੀਵੀ ਤੇ ਦੇਖ ਰਹੇ ਹੋ ਬੇहद ਹੀ ਹੈਰਾਨ ਕਰ ਦੇਣ ਵਾਲੀਆਂ ਨੇ ਕਿਉਂਕਿ ਅਸੀਂ ਅਕਸਰ ਹੀ ਘਰਾਂ ਦੇ ਵਿੱਚ ਬੇਫਿਕਰੇ ਤੇ ਸੁਰੱਖਿਤ ਬੈਠੇ ਹੁੰਦੇ ਆਂ ਔਰ ਜਦੋਂ ਅਚਾਨਕ ਆ ਕੇ ਸਾਡੇ ਘਰ ਦੇ ਵਿੱਚ ਕੋਈ ਚੀਜ਼ ਟਕਰਾ ਜਾਵੇ ਤਾਂ ਘਰ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ ਜੀ ਹਾਂ ਦੱਸਦੇ ਇਹ ਅਜੇ ਹਾਈ ਕੁਝ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਅੰਮ੍ਰਿਤਸਰ ਦੇ ਕਾਲਾ ਮਾਲਾ ਚੌਕ ਨੇੜੇ ਕਿਹੜੇ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਨਸ਼ਰ ਦੇ ਵਿੱਚ ਚੂਹ ਡਰਾਈਵਰ ਨੇ ਹਾਥੀ ਨੂੰ ਅਚਾਨਕ ਕੋਠੀ ਦੇ ਦਰਵਾਜ਼ੇ ਨਾਲ ਟੱਕਰ ਮਾਰ ਦਿੱਤੀ ਟੱਕਰ ਇਹਨੇ ਜ਼ਬਰਦਸਤ ਸੀ ਕਿ ਵਾਹਨ ਕੋਠੀ ਦੇ ਦਵਾਰਾਂ ਦੇ ਅੰਦਰ ਤੱਕ ਚਲੇ ਆ ਗਿਆ ਦਰਵਾਜ਼ੇ ਵਿੱਚ ਫਸੇ ਡਰਾਈਵਰ ਨੂੰ ਬਚਾਉਣ ਦੇ ਲਈ ਕਾਫੀ ਜੁੱਦੋਜਹਿਦ ਕੀਤੀ ਗਈ ਲਗਭਗ 1 ਘੰਟੇ ਦੀ ਮਿਹਨਤ ਤੋਂ ਬਾਅਦ ਡਰਾਈਵਰ ਨੂੰ ਦਰਵਾਜੇ ਤੋੜ ਕੇ ਬਾਹਰ ਕੱਢਿਆ ਗਿਆ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਚ ਜੁਟ ਗਈ ਅਧਿਕਾਰੀਆਂ ਦਾ ਕਹਿਣਾ ਸੀ ਕਿ ਜ਼ਖਮੀ ਡਰਾਈਵਰ ਨੂੰ ਇਲਾਜ ਦੇ ਲਈ ਹਸਪਤਲ ਭੇਜਿਆ ਗਿਆ ਤੇ ਮਾਮਲੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਖਾੜੀ ਕੀ ਕਾਰਨ ਜਿਹਾ ਲੱਗਦਾ। ਆਹੀ ਐਸੀ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਗਏ ਨੇ ਆਹੀ ਰੂਮ ਦੇਗੇ ਸਾਹਮਣੇ ਰੂਮ ਸ ਹੈਗਾ ਅਸੀਂ ਜੇ ਤੇ ਗੱਡੀ ਸਾਡੇ ਬਗੂ ਬਗੂ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ दारू ਪੀ ਕੇ ਆਂਦੇ ਆ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਚ ਸੱਜਾ ਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦਸਦੇ ਪਏ ਨੇ ਬੜੀ ਮੁਸ਼ਕਲ ਆ ਰਿਹਾ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਹੈ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜਰ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਗੱਡੀ ਦੇ ਹਾਲਾਤ ਹੀ ਦੇਖ ਲਿਆ ਕਿੰਨੇ ਹਾਂ ਜੀ ਪੋਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਮਤਲਬ ਪੂਰੀ ਪਬਲਿਕ ਨੇ ਕੱਢਿਆ ਸਭ ਕੁਝ ਤੇ ਇਹਨਾਂ ਨੇ ਮਾਰ ਲੂ ਫੋਨ ਕੀਤਾ ਮਾਰ ਲੂ ਤਾਂ ਕੋਈ ਸਿਸਟਮ ਸਮਝ ਨਹੀਂ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਬਿਆ ਪਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਭ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਰ ਕੱਲਾ ਹੀ ਬੰਦਾ ਕਹੇ ਸ਼ੁਲਾ ਜੀ ਤੇ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਹੈ ਖਲੋਤੀ ਗੱਡੀ ਵੱਜਦਾ ਹੈ ਭਾਜੀ ਇਹਦੇ ਇੱਕ ਬਰਾਬ ਦਾ ਸ਼ੁਕਰ ਹੈ ਜੀ ਇੱਕ ਸਕੂਟਰ ਵਾਲਾਗਾ ਸੀ ਉਨੀ ਸਾਈਡ ਬੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾਰਿਆ ਨਹੀਂ ਤੇ ਉਹਨੂੰ ਵੀ ਔੜ ਜਾਣਾ ਸੀ ਜੀ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਜੀ ਕਿਰਪਾ ਰਹੀ ਜੀ ਤੇ ਡਰਾਈਵਰ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ ਡਰਾਈਵਰ ਦੀ ਜੀ ਭਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਤੁਸੀਂ ਆਪੇ ਹਿਸਾਬ ਲਾਓ ਕਿੰਨੀ ਦਾਰੂ ਪੀਤੀ ਹੋਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਜੀ ਪੁਲਿਸ ਪਹੁੰਚੀ ਮੋਕੇ ਤੇ ਪ ਫਰੋਸਰ ਕਿ ਜੁਰਗ ਲੱਗਿਆ ਹੈ ਜੀ ਮੰਗ ਕੀ ਕਰਦੇ ਭਾਈ ਸਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਹੈ ਜੀ ਠੀਕ ਹੈ ਠੀਕ ਹੈ ਜੀ ਜੀ ਸਰ ਇਹ ਜਿਹੜਾ ਹਾਸਾ ਆਇਆ ਕਿਹੜੀ ਜਗ੍ਹਾ ਤੇ ਹੋਇਆ ਹੈ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ ਹਾਂਜੀ ਕੀ ਗੱਲ ਕੀ ਹੋਈ ਗੱਲ ਸਾਨੂੰ 112 ਤੇ ਕਾਲ ਆਈ ਹੈ ਜੀ ਹਾਂਜੀ ਤੇ ਅਸੀਂ ਉਸੇ ਵੇਲੇ ਆ ਗਏ ਆ ਤੇ ਵੇਖਿਆ ਤੇ ਡਰਾਈਵਰ ਵਿੱਚ ਫਸਿਆ ਸੀਗਾ ਬੜੀ ਬੁਰੀ ਤਰ੍ਹਾਂ ਉਹਨੂੰ ਬੜੀ ਯਦੋਯਾਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਸਰ ਖਾਸਾ ਕਿਹੜੀ ਕਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਡਰਿੰਕ ਐਂਡ ਡਰਾਈਵ ਪਾਈ ਤਾਂ ਰਾਡ ਦਾ ਅਰੇਂਜਮੈਂਟ ਕਰਨ ਗਏ ਆ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹਨੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਆ ਅਸੀਂ ਤਾਂ ਰਾਡ ਲਾਈਨ ਚੱਲ ਗਏ ਆ ਵੀ ਬੰਦੇ ਦੀ ਜਾਨ ਬਚਾਉਣੀ ਆ ਕਹਿੰਦੇ ਗੱਡੀ ਦੇ ਵਿੱਚ ਉਹਨੇ ਬੰਦ ਨੂੰ ਗੱਡੀ ਮਾਰੀ ਉਸ ਤੋਂ ਬਾਅਦ ਆ ਕੇ ਇੱਕ ਛੋਟੀ ਜਿਹੀ ਗੇਟ ਦੇ ਵਿੱਚ ਪਾ ਲਈ ਆ ਹਾਂਜੀ ਗਲਤੀ ਇਦਾਂ ਹੀ ਆ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਗੱਡੀ ਜੇ ਸਾਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕ ਜਿਆਦਾ ਇਹ ਸਤਾਉਦੇ ਕਿਸ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਕਾਨੂੰਨੀ ਨੁਕਸਾਨਦ ਨਹੀਂ ਹੋਣਾ ਨਹੀਂ ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਆ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਆ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ ਪੁਲ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਜੋ ਕਾਰਵਾਈ ਬੰਦੀ ਆ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ ਜੋ ਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਸ ਗੱਡੀ ਨੇ ਪਹੁੰਚਾਇਆ ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵਜੀ ਆ ਉਹ ਆ ਜੇ ਕਰਨ ਲੱਗੇ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤ ਵੇਖਣੀ ਗੱਡੀ ਜੇ ਵੇਖੀ 15 ਕਿ ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗ ਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੀ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰਾ ਵਿੱਚ ਤੇ ਉਹਨੂੰ ਕੱਢਣ ਲੱਗ ਬੜੀ ਯਤੋਜਾਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ